ਇੱਕ ਭਾਈ ਦੇਵਾ ਰਾਮ ਦਾ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ, ਜੋ ਤਰਾਵੜੀ ਦਾ ਰਹਿਣ ਵਾਲਾ ਸੀ। ਇਤਿਹਾਸਕਾਰ ਕਹਿੰਦੇ ਨੇ, ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸੀਸ ਲੈ ਕੇ ਭਾਈ ਜੈਤਾ ਜੀ ਦਿੱਲੀ ਤੋਂ ਆ ਰਹੇ ਸਨ ਤੇ ਰਸਤੇ ਦੇ ਵਿੱਚ ਕਹਿੰਦੇ ਉਹਨਾਂ ਨੂੰ ਇੱਕ ਧੋਬੀ ਜਿਹੜਾ ਸੀ ਉਹ ਕੱਪੜੇ ਧੋਂਦਾ ਹੋਇਆ ਰਸਤੇ ਦੇ ਵਿੱਚ ਮਿਲਦਾ ਹੈ। ਉਹਦਾ ਨਾਮ ਸੀ ਦੇਵਾ ਰਾਮ। ਉਸ ਦੇਵਾ ਰਾਮ ਦੀ ਨਿਗਾਹ ਪਈ ਭਾਈ ਜੈਤਾ ਤੇ। ਹਨੇਰੇ ਦਾ ਵੇਲਾ ਸੀ ਤੇ ਉਸ ਦੇਵਾ ਰਾਮ ਨੇ ਭਾਈ ਜੈਤੇ ਨੂੰ ਆਖਿਆ, ਤੂੰ ਗੁਰੂ ਦਾ ਸਿੱਖ ਹੈ? ਤੇ ਭਾਈ ਜੈਤਾ ਜੀ ਕਹਿੰਦੇ, ਹਾਂ, ਮੈਂ ਗੁਰੂ ਦਾ ਸਿੱਖ ਹਾਂ। ਉਸਨੇ ਆਖਿਆ ਕਿ ਤੂੰ ਕਦੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮਿਲਿਆ ਹੈ? ਤੇ ਭਾਈ ਜੈਤਾ ਜੀ ਕਹਿੰਦੇ, ਹਾਂ, ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮਿਲਿਆ। ਉਹਨਾਂ ਆਖਿਆ, ਤੁਸੀਂ ਉਹਨਾਂ ਨਾਲ ਗੱਲਾਂ ਬਾਤਾਂ ਵੀ ਕੀਤੀਆਂ ਨੇ, ਉਹਨਾਂ ਨਾਲ ਉਹਨਾਂ ਦੀਆਂ ਉਪਦੇਸ਼ਾਂ ਨੂੰ, ਉਹਨਾਂ ਦੀਆਂ ਵਿਚਾਰਾਂ ਨੂੰ ਕਦੀ ਸੁਣਿਆ ਜੇ? ਤੇ ਭਾਈ ਜੈਤਾ ਜੀ ਕਹਿੰਦੇ, ਹਾਂ, ਮੈਂ ਉਹਨਾਂ ਦੇ ਉਹਨਾਂ ਦੇ ਬਾਣੀ ਨੂੰ, ਉਹਨਾਂ ਦੇ ਸ਼ਬਦਾਂ ਨੂੰ ਸੁਣਿਆ ਵੀ ਹੈ ਤੇ ਮੈਂ ਉਹਨਾਂ ਦੀ ਸੰਗਤ ਵੀ ਕੀਤੀ ਹੈ। ਤੇ ਭਾਈ ਦੇਵਾ ਰਾਮ ਕਹਿੰਦਾ, ਮੈਨੂੰ ਗੁਰੂ ਤੇ ਸ਼ਿਕਵਾ ਆ, ਮਹਾਰਾਜ ਸੱਚੇ ਪਾਤਸ਼ਾਹ ਤੇ ਮੈਨੂੰ ਇੱਕ ਰੋਸ ਹੈ। ਭਾਈ ਜੈਤਾ ਜੀ ਕਹਿੰਦੇ, ਕੀ? ਕਹਿੰਦੇ, ਮੈਂ ਇੱਕ ਵਾਰੀ ਅਨੰਦਪੁਰ ਸਾਹਿਬ ਗਿਆ ਸੀ ਤੇ ਮੈਂ ਮੱਥਾ ਟੇਕ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਆਖਿਆ ਸੀ, ਮਹਾਰਾਜ ਮੇਰੇ ਘਰ ਆਇਓ, ਤੇ ਮਹਾਰਾਜ ਜੀ ਨੇ ਇਹ ਗੱਲ ਤੇ ਕਹਿ ਦਿੱਤੀ ਸੀ ਕਿ ਅਸੀਂ ਤੇਰੇ ਘਰ ਜ਼ਰੂਰ ਆਵਾਂਗੇ, ਪਰ ਹੁਣ ਮੈਨੂੰ ਪਤਾ ਲੱਗਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਿੱਲੀ ਦੇ ਵਿੱਚ ਸ਼ਹਾਦਤ ਦਾ ਜਾਮ ਪੀ ਗਏ ਨੇ ਤੇ ਉਹ ਮੇਰੇ ਘਰ ਨਹੀਂ ਆਏ, ਤੇ ਗੁਰੂ ਸਾਹਿਬ ਝੂਠੇ ਨੇ, ਉਹ ਝੂਠਾ ਲਾਰਾ ਲਾਉਂਦੇ ਨੇ। ਉਹਨੇ ਇਦਾਂ ਦੇ ਸ਼ਬਦ ਵਰਤੇ। ਭਾਈ ਜੈਤਾ ਜੀ ਕਹਿੰਦੇ, ਨਹੀਂ ਦੇਵਾ ਰਾਮ, ਮੇਰਾ ਗੁਰੂ ਝੂਠਾ ਨਹੀਂ, ਮੇਰਾ ਗੁਰੂ ਝੂਠੇ ਵਾਅਦੇ ਨਹੀਂ ਕਰਦਾ, ਮੇਰਾ ਗੁਰੂ ਝੂਠਾ ਕਿਸੇ ਨੂੰ ਲਾਰਾ ਨਹੀਂ ਲਾਉਂਦਾ। ਉਹਨਾਂ ਇਹ ਗੱਲ ਵਿਚਾਰੀ। ਉੱਥੇ ਫਿਰ ਭਾਈ ਜੈਤਾ ਜੀ ਕਹਿੰਦੇ, ਮੈਂ ਇਹ ਗੱਲ ਤੈਨੂੰ ਸਾਬਤ ਕਰਕੇ ਦੱਸਾਂਗਾ ਕਿ ਮੇਰਾ ਗੁਰੂ ਸੱਚਾ ਕਿੱਦਾਂ ਹੈ। ਉੱਥੋਂ ਫਿਰ ਵਿਚਾਰ ਚੱਲੀ ਤੇ ਦੇਵਾ ਰਾਮ ਕਹਿੰਦਾ ਕਿ ਮੇਰੇ ਘਰ ਚੱਲੋ, ਮੈਂ ਤੁਹਾਨੂੰ ਜਲ ਪਾਣੀ ਛਕਾਉਂਦਾ ਹਾਂ। ਭਾਈ ਜੈਤਾ ਜੀ ਭਾਈ ਦੇਵਾ ਰਾਮ ਦੇ ਘਰ ਚਲੇ ਜਾਂਦੇ। ਜਦੋਂ ਘਰ ਜਾਂਦੇ ਆ ਨਾ, ਤੇ ਭਾਈ ਜੈਤਾ ਜੀ ਭਾਈ ਦੇਵਾ ਰਾਮ ਨੂੰ ਕਹਿੰਦੇ, ਭਾਈ ਦੇਵਾ ਰਾਮ, ਸੱਚੀ ਇੱਕ ਅੰਦਾਜ਼ਾ ਲਾਈਏ ਕਿ ਜੇ ਤੇਰੇ ਘਰ ਗੁਰੂ ਤੇਗ ਬਹਾਦਰ ਸਾਹਿਬ ਜੀ ਆ ਜਾਂਦੇ ਤੇ ਤੂੰ ਕੀ ਭੇਟ ਕਰਦਾ? ਉਹਨੇ ਬਹੁਤ ਮਹਿੰਗੀ ਇੱਕ ਚੌਂਕੀ ਜਿਹੜੀ ਸੀ ਨਾ, ਗੁਰੂ ਸਾਹਿਬ ਦੇ ਬੈਠਣ ਵਾਸਤੇ ਤਿਆਰ ਕਰਵਾਈ ਸੀ, ਉਹਨੇ ਲੈ ਕੇ ਆਂਦੀ। ਆਖਿਆ, ਦੇਖ, ਇੰਨੀ ਮਹਿੰਗੀ ਔਰ ਇੰਨੀ ਸੁੰਦਰ ਚੌਂਕੀ ਮੈਂ ਗੁਰੂ ਤੇਗ ਬਹਾਦਰ ਸਾਹਿਬ ਵਾਸਤੇ ਬਣਵਾਈ ਸੀ, ਜੇ ਗੁਰੂ ਸਾਹਿਬ ਮੇਰੇ ਘਰ ਆਉਂਦੇ ਤੇ ਮੈਂ ਇਸ ਚੌਂਕੀ ਤੇ ਉਹਨਾਂ ਨੂੰ ਬਿਠਾਉਣਾ ਸੀ।
ਇੰਨੀ ਗੱਲ ਕੀਤੀ ਤੇ ਭਾਈ ਜੈਤੇ ਦੇ ਕੋਲ ਜਿਹੜੀ ਟੋਕਰੀ ਸੀ, ਜਿਸ ਟੋਕਰੀ ਦੇ ਵਿੱਚ ਸਤਿਗੁਰੂ ਦਾ ਪੰਜਾਂ ਕੱਪੜਿਆਂ ਦੇ ਵਿੱਚ ਸੀਸ ਲਪੇਟਿਆ ਹੋਇਆ ਸੀ, ਉਸ ਟੋਕਰੀ ਨੂੰ ਜਿਹੜਾ ਚੰਦਨ ਦੀ ਚੌਂਕੀ ਤੇ ਰੱਖ ਦਿੱਤਾ। ਹੁਣ ਦੇਵਾ ਰਾਮ ਨੂੰ ਇਸ ਗੱਲ ਦਾ ਪਤਾ ਹੀ ਨਹੀਂ। ਉਹਨੇ ਸਖਤ ਸ਼ਬਦਾਂ ਵਿੱਚ ਆਖਿਆ, ਕਹਿੰਦਾ ਭਾਈ ਜੈਤਾ ਆਪਣੇ ਸਮਾਨ ਨੂੰ ਚੁੱਕ, ਇਸ ਟੋਕਰੀ ਨੂੰ ਚੁੱਕ, ਮੈਂ ਤੇ ਗੁਰੂ ਸਾਹਿਬ ਵਾਸਤੇ ਬਣਾਈ ਸੀ, ਪਰ ਗੁਰੂ ਸਾਹਿਬ ਜੀ ਨਹੀਂ ਆਏ। ਤੇ ਉਹ ਭਾਈ ਜੈਤਾ ਕਹਿਣ ਲੱਗਾ ਕਿ ਤੂੰ ਇਹੀ ਕਹਿੰਦਾ ਸੀ ਨਾ ਕਿ ਮੇਰੇ ਘਰ ਗੁਰੂ ਸਾਹਿਬ ਜੀ ਆਉਣ ਤੇ ਮੈਂ ਇਸ ਚੌਂਕੀ ਤੇ ਬਿਠਾਉਣਾ ਹੈ, ਸਮਝ ਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਹੀ ਚੌਂਕੀ ਤੇ ਬੈਠ ਗਏ। ਉਹ ਕਹਿੰਦਾ ਕਿੱਦਾਂ? ਤੇ ਭਾਈ ਜੈਤਾ ਜੀ ਕਹਿੰਦੇ ਆ ਕਿਸੇ ਨੂੰ ਦੱਸੀ ਨਾ, ਇਸ ਟੋਕਰੀ ਦੇ ਵਿੱਚ ਪੰਜਾਂ ਕੱਪੜਿਆਂ ਨੂੰ ਖੋਲ ਕੇ ਵੇਖ। ਕਹਿੰਦੇ ਉਹਨੇ ਪਹਿਲੀ ਪਰਤ ਖੋਲੀ, ਦੂਜੀ ਖੋਲੀ, ਤੀਜੀ ਖੂਨ ਨਾਲ ਲਿਬੜੀ, ਚੌਥੀ ਪਰਤ ਖੂਨ ਤੇ ਪੰਜਵੀਂ ਪਰਤ ਨੂੰ ਜਦੋਂ ਲਾਇਆ ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਉਹ ਭੁੱਬਾਂ ਮਾਰ ਰੋਇਆ। ਭਾਈ ਜੈਤਾ ਕਹਿਣ ਲੱਗਾ ਕਿ ਮੈਂ ਵੇਖ ਗੁਰੂ ਦਾ ਸੀਸ ਆਪਣੀ ਛਾਤੀ ਨਾਲ ਲਾ ਕੇ ਲੈ ਕੇ ਆਇਆ ਏ ਤੇ ਤੂੰ ਵੇਖ ਕੇ ਇੰਨਾ ਭੁੱਬਾਂ ਮਾਰ ਰੋ ਰਿਹਾ ਏ। ਇਹ ਸਤਿਗੁਰੂ ਨੇ ਮੈਨੂੰ ਵੀ ਬਲ ਬਖਸ਼ਿਆ, ਹੌਸਲਾ ਰੱਖ ਅਤੇ ਕਿਸੇ ਨੂੰ ਦੱਸੀ ਨਾ। ਉਹਨੇ ਦੇਵਾ ਰਾਮ ਨੇ ਸ਼ਬਦ ਕਹੇ, ਕਹਿੰਦਾ ਮੈਨੂੰ ਅੱਜ ਪਤਾ ਲੱਗਿਆ ਏ ਕਿ ਮੇਰਾ ਗੁਰੂ ਵਾਕਿਆ ਹੀ ਸੱਚਾ ਏ। ਮੇਰੇ ਗੁਰੂ ਨੇ ਆਖਿਆ ਸੀ ਤੇਰੇ ਘਰ ਆਵਾਂਗੇ ਤੇ ਅੱਜ ਮੇਰੇ ਘਰ ਗੁਰੂ ਸਾਹਿਬ ਜੀ ਆ ਗਏ ਆ, ਪਰ ਕਿਹੜੇ ਹਾਲਾਤਾਂ ਵਿੱਚ ਆਏ ਇਹ ਮੈਨੂੰ ਵੀ ਪਤਾ ਨਹੀਂ ਲੱਗ ਰਿਹਾ। ਉਹਨੇ ਹੱਥ ਜੋੜ ਕੇ ਫਿਰ ਸਤਿਗੁਰੂ ਦੇ ਚਰਨਾਂ ਵਿੱਚ ਅਰਜ਼ ਕੀਤੀ, ਮਹਾਰਾਜ ਮੇਰੀਆਂ ਭੁੱਲਾਂ ਨੂੰ ਬਖਸ਼ਿਓ, ਮੈਂ ਤੁਹਾਨੂੰ ਝੂਠਾ ਆਖਿਆ ਸੀ ਪਰ ਤੁਸੀਂ ਸੱਚੇ ਹੋ। ਅੱਜ ਤੁਸੀਂ ਆਏ ਤੇ ਹੈ ਪਰ ਮੇਰੇ ਤੋਂ ਤੁਹਾਡੀ ਪਛਾਣ ਨਹੀਂ ਹੋਈ। ਉੱਥੋਂ ਫਿਰ ਭਾਈ ਜੈਤਾ ਜੀ ਤਰਾਵੜੀ ਦੇ ਇਲਾਕੇ ਦੀ ਇਹ ਘਟਨਾ ਹੈ, ਉੱਥੋਂ ਫਿਰ ਭਾਈ ਜੈਤਾ ਜੀ ਅੱਗੇ ਤੁਰਦੇ ਨੇ।